ਮੈਂ ਨਾ ਇਹ ਗੱਲ ਕਰਦਾ, ਬਹੁਤ ਵਾਰੀ ਇਹ ਚਰਚਾ ਹੁੰਦੀ ਹੈ ਕਿ ਸਾਨੂੰ ਪ੍ਰਵਾਸ ਖਾ ਗਿਆ।
ਜੀ।
ਮੈਂ ਇਹਦੇ ਨਾਲ ਸਹਿਮਤ ਨਹੀਂ ਹੈਗਾ। ਪ੍ਰਵਾਸ ਸਾਨੂੰ ਬਚਾ ਗਿਆ ਭਾਜੀ।
ਕਿਆ ਬਾਤ।
ਭਾਜੀ, ਅਸੀਂ ਅੱਜ ਆਪਦੀ ਹੋਂਦ ਲਈ ਉੱਥੇ ਲੜ ਰਹੇ ਹਾਂ।
ਕੋਈ ਸ਼ੱਕ ਨਹੀਂ।
ਅੱਜ ਸਾਡੀ ਲੜਾਈ ਇਹ ਇੰਨੀ ਵੱਡੀ ਧਿਰ ਦੇ ਨਾਲ ਹੈ ਜੋ ਸ਼ਾਇਦ ਸਾਡੀ ਆਇਡੈਂਟੀਟੀ ਨੂੰ ਵੀ ਖਾਣਾ ਚਾਹ ਰਹੇ, ਜੋ ਸਾਨੂੰ ਅਸਿਮੀਲੇਟ ਕਰਨਾ ਚਾਹ ਰਹੇ, ਜੋ ਚਾਹੁੰਦੇ ਹੈ ਕਿ, ਮਾਫੀ ਚਾਹੁੰਦਾ, ਮੈਂ ਸਾਰਿਆਂ ਦਾ ਸਤਿਕਾਰ ਕਰਦਾ, ਪਰ ਜੋ ਇਹ ਚਾਹੁੰਦੇ ਹੈ ਕਿ ਟੋਪੀ ਤੇ ਦਸਤਾਰ 'ਚ ਕੋਈ ਫਰਕ ਨਾ ਰਹੇ, ਜੇ ਉਹ ਇੱਕੋ ਜਿਹੀ ਹੋ ਜੇ। ਤੇ ਉਸ ਦੌਰ ਦੇ ਵਿੱਚ ਭਾਜੀ, ਇਹ ਇੱਕ ਚੈਲੰਜ ਹੈ ਸਾਡੇ ਲਈ।
ਬਿਲਕੁਲ ਹੈ।
ਔਰ ਉਸ ਲੜਾਈ ਦੇ ਵਿੱਚ ਮੈਂ ਇਹ ਸਮਝਦਾ ਕਿ ਬਾਹਰ ਜਿਹੜੇ ਬੈਠੇ ਲੋਕ ਹੈ ਨਾ, ਉਹ ਸਾਡੇ ਲਈ Strength ਨੇ ਭਾਜੀ।
ਜੀ।
ਅਸੀਂ ਕਿਸਾਨ ਅੰਦੋਲਨ ਲੜਿਆ, ਮੈਂ ਇਮੇਜਿਨ ਹੀ ਨਹੀਂ ਕਰ ਸਕਦਾ ਜੇ NRIs ਨਾ ਹੁੰਦੇ ਤਾਂ।
ਬਿਲਕੁਲ ਸਹੀ।
ਅੱਜ ਪੰਜਾਬ ਤੇ ਹੜ੍ਹਾਂ ਦੀ ਬਿਪਤਾ ਆਈ ਹੈ, ਮੈਂ ਤਾਂ ਗਵਾਹ ਹਾਂ ਇਸ ਗੱਲ ਦਾ, ਮੈਨੂੰ ਪਤਾ ਹੈ ਕਿ ਕਿਸ ਕਿਸ ਬੰਦੇ ਨੇ ਕਿੰਨਾ ਕਿੰਨਾ ਕੰਟਰੀਬਿਊਟ ਉੱਥੇ ਕੀਤਾ ਹੈ।
ਕੋਈ ਦੋ
ਸੈਲਫਲੈਸ ਭਾਜੀ, ਸੈਲਫਲੈਸ। ਔਰ ਰੱਬ ਤੋਂ ਡਰ ਕੇ ਹੈ ਕਿ ਈਵਨ ਚਾਹੇ ਉਹ ਸਿੰਗਰ, ਇਹ ਹੁੰਦਾ ਕਿ ਸਿੰਗਰਾਂ ਦਾ ਨਾਮ ਥੋੜਾ ਇਹ ਹੈ ਕਿ ਉਹ ਮਸ਼ਹੂਰ ਨੇ, ਲੋਕ ਪ੍ਰਭਾਵਿਤ ਹੁੰਦੇ ਆ, ਔਰ ਉਹ ਚੰਗਾ ਵੀ ਹੈ।
ਜੀ।
ਅਸੀਂ ਉਹਨਾਂ ਨੂੰ ਗਾਲਾਂ ਨਾ ਕੱਢਿਆ ਕਰੀਏ। ਮਤਲਬ ਹਰ ਵਾਰ ਸਾਡੇ ਮੂੰਹ ਦੇ ਉੱਤੇ, ਅਸੀਂ ਸੁਣਦੇ ਵੀ ਹਾਂ, ਪਾਗਲਾਂ ਤਰ੍ਹਾਂ ਸ਼ੋਅ ਦੇਖਣ ਵੀ ਜਾਂਦੇ ਹਾਂ, ਧੱਕੇ ਮਾਰ-ਮਾਰ ਲਾਈਨਾਂ ਵੀ ਲਾਉਂਦੇ ਹਾਂ, ਚੀਕਾਂ ਵੀ ਮਾਰਦੇ ਹਾਂ, ਫਿਰ ਉਹਨਾਂ ਨੂੰ ਹੀ ਕੰਜਰ ਦੱਸਦੇ ਹਾਂ, ਮਾੜਾ ਕਹਿੰਦੇ ਹਾਂ। ਇਹ ਕਹਿਣਾ ਬੰਦ ਕਰੀਏ ਅਸੀਂ।
ਐਗਜ਼ੈਕਟਲੀ।